ਅੱਛਾ ਮਿੰਟੂ ਜੀ, ਜਲੰਧਰ ਦੀ ਗੱਲ ਵੈਸੇ ਆਪਾਂ ਕੀਤੀ ਸੀ ਥੋੜੀ ਜੀ, ਪਰ ਜਲੰਧਰ ਦੇ ਵਿੱਚ ਵੀ ਮਾਹੌਲ ਪੂਰਾ ਬਣਿਆ ਹੋਇਆ। ਇੱਕ ਪਾਸੇ ਚੰਨੀ ਸਾਹਿਬ ਨੇ, ਦੂਜੇ ਪਾਸੇ ਚੌਧਰੀ ਪਰਿਵਾਰ ਹੈ ਜੀ, ਵਿਕਰਮਜੀਤ ਚੌਧਰੀ, ਉਹ ਵੀ ਲੱਗੇ ਹੋਏ ਆਪਸ ਦੇ ਵਿੱਚ, ਪੂਰਾ ਖੜਕਾ ਦੜਕਾ ਉੱਥੇ ਤਾਂ ਬਹੁਤ ਜ਼ਿਆਦਾ ਚੱਲ।
ਇਹ ਲੱਗਣਾ ਹੀ ਹੈ ਇਹਨਾਂ ਨੇ, ਦੋ ਚਾਰ ਦਿਨ, ਚਾਰ ਦਿਨ ਚਾਨਣੀ ਫਿਰ ਹਨੇਰੀ ਰਾਤ, ਉਹੀ ਕੁਝ ਹੋ ਜਾਣਾ ਆ। ਦੋ ਚਾਰ ਦਿਨ ਇਹਨਾਂ ਨੇ ਕਰਨਾ ਹੀ ਕਰਨਾ। ਚੰਨੀ ਮਤਲਬ ਕਿ ਉਹ ਕਹਿ ਲਓ ਗੇਮ ਪਾ ਗਿਆ, ਆਪਦੀ ਸੈਟਿੰਗ ਕਰ ਗਿਆ, ਟਿਕਟ ਲੈ ਗਿਆ।
ਜੀ ਜੀ।
ਤਾਂ ਹੁਣ Chaudhary Family ਉਹ ਤੇ ਹੁਣ ਵੇਖੋ ਕਾਂਗਰਸ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਕਾਂਗਰਸ ਦਾ ਛੱਡੋ, ਕਈਆਂ ਦਾ ਹਿਸਾਬ ਕਿਤਾਬ ਵਿਗੜਿਆ ਪਿਆ ਕਿ ਇੱਕ ਉਧਰ ਰਹਿ ਜਾਂਦਾ, ਇੱਕ ਉਧਰ ਚਲੇ ਜਾਂਦਾ। ਸੁਨੀਲ ਜਾਖੜ ਪ੍ਰਧਾਨ ਬਣਿਆ ਫਿਰਦਾ ਭਾਜਪਾ ਦਾ, ਭਤੀਜਾ ਉਹਦਾ ਕਾਂਗਰਸੀ ਆ ਹਾਲ ਦੀ ਘੜੀ ਅੱਜ ਦੇ ਦਿਨ ਤੱਕ।
ਤੇ ਬਾਜਵਾ ਸਾਹਿਬ ਦੇ ਵੀ ਇੱਦਾਂ
ਔਰ ਇੱਕ ਭਰਾ ਉਧਰ ਹੈ, ਇੱਕ ਉਧਰ ਹੈ। ਝੰਡੇ ਦਾ ਅੱਗੇ ਅਕਸਰ ਮਜ਼ਾਕ ਉੱਡਦਾ।
ਜੀ।
ਫਿਰ ਮਨਪ੍ਰੀਤ ਬਾਦਲ ਉਹ ਭਾਜਪਾ 'ਚ ਵੜਿਆ ਫਿਰਦਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰੀ ਅਕਾਲੀ ਆ। ਸਮਝੋਂ ਬਾਹਰ ਨੇ ਖੇਡਾਂ ਜੀ ਇਹ ਤੇ ਸਮਝੋਂ ਬਾਹਰ ਨੇ ਖੇਡਾਂ। ਹੁਣ Chaudhary Family 'ਚ ਵੀ ਇਹ ਹੋ ਗਿਆ, ਮਾਂ ਭਾਜਪਾ ਜੁਆਇਨ ਕਰ ਗਈ ਹੈ, ਪੁੱਤਰ ਚੰਨੀ ਦੇ ਨਾਲ ਇੱਟ ਖੜਕੇ ਕਹਿੰਦਾ ਜੇ ਤੂੰ ਤੇ ਜੇ ਤੂੰ ਕਹਿੰਦਾ ਕਿ ਧੌਣ 'ਚ ਸਰੀਆ ਤੇ ਕੱਢ ਕੇ ਦਿਖਾ ਦੇ ਫਿਰ, ਤੇ ਜੇ ਮੇਰੀ ਮਾਂ ਨੂੰ ਕੋਈ ਬੋਲਿਆ ਗਾਂਹ ਤੋਂ ਤੇ ਫਿਰ ਆਪਦਾ ਹਿਸਾਬ ਲਾ ਲਈਂ।
ਹੁਣ ਦੱਸੋ ਵੀ
ਉਹ ਤੇ ਇੱਥੋਂ ਤੱਕ ਆਏ ਪਏ ਨੇ, ਹਿਸਾਬ ਕਿਤਾਬ ਤੱਕ ਆਏ ਪਏ ਨੇ, ਪਤਾ ਨਹੀਂ ਕਿਹਦਾ ਹਿਸਾਬ ਕਿਤਾਬ ਕਰਨਾ ਇਹਨਾਂ ਨੇ।
ਹੁਣ ਇਹ ਨਹੀਂ ਪਤਾ ਵੀ ਚੌਧਰੀ ਸਾਹਿਬ ਉਧਰਲੇ ਪਾਸਿਓਂ ਆਪਣੀ ਮਾਤਾ ਦੀ ਗੱਲ ਮੰਨਣਗੇ ਕਿ ਪਾਰਟੀ ਦੀ ਗੱਲ ਮੰਨਣਗੇ ਬਾਈ,
ਉਹੀ ਤੇ ਗੱਲ ਹੈ ਨਾ,
ਕਿਹਦਾ ਕਹਿਣਾ ਮੰਨਣਗੇ?
ਤਮਾਸ਼ਾ ਹੀ ਚੱਲ ਰਿਹਾ ਹੈ।
ਜੀ
ਮੈਂ ਉਹੀ ਤੇ ਕਹਿ ਰਿਹਾ ਨਾ ਕਿ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਆ ਕਿੰਨੇ ਪਰਿਵਾਰ ਆ ਜਿਹੜੇ ਇਸ ਤਰ੍ਹਾਂ ਹੀ ਇੱਕ ਉਧਰ ਚਲੇ ਜਾਂਦਾ, ਇੱਕ ਉਧਰ ਚਲੇ ਜਾਂਦਾ, ਵਿੱਚ ਵਿਚਾਲੇ ਲੋਕ ਫਸੇ ਆ। ਤਾਂ ਇਹ ਜਿਹੜਾ ਹੁਣ ਮਾਮਲਾ ਹੈ ਵਿਅਕਤੀਗਤ ਬਣ ਗਿਆ। ਚੰਨੀ ਸਾਹਿਬ ਆਪਦਾ ਕੰਮ ਕਰ ਗਏ ਆ, ਤਾਂ ਦੂਸਰੇ ਪਾਸੇ Chaudhary Family ਉਹ ਆਪਦਾ ਕੰਮ ਕਰ ਰਹੇ, ਉਹ ਮੁਖਾਲਫਤ ਕਰਨਗੇ ਜਿੰਨੀ ਕਰ ਸਕਦੇ ਹੋਏ। ਜਲੰਧਰੋਂ ਟਿਕਟ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੀ ਮਿਲਣੀ ਸੀ, ਹੁਸ਼ਿਆਰਪੁਰ ਤੋਂ ਵੀ ਉਹਨਾਂ ਨੇ ਬੰਦਾ ਲਾਣ ਦਿੱਤਾ, ਉੱਥੇ ਸਾਂਪਲਾ ਪਿੱਟਦਾ ਰਹਿ ਗਿਆ। ਸਾਂਪਲੇ ਨੂੰ ਚਲੋ ਸੈੱਟ ਕਰ ਲਿਆ ਭਾਜਪਾ ਵਾਲਿਆਂ ਨੇ, ਨਹੀਂ ਤਾਂ ਉਹ ਵੀ ਕੇਪੀ ਦੇ ਨਾਲ ਹੀ ਉਹਦੀ ਵੀ ਓਪਨਿੰਗ ਜੋੜੀ ਬਣ ਜਾਣੀ ਸੀਗੀ, ਦੋਨੇ ਸਟਾਰਟ ਲੈਂਦੇ।
ਜੀ
ਤਾਂ ਕਹਿਣ ਦਾ ਮਤਲਬ ਹੈ ਕਿ ਚਲੋ Chaudhary Family ਨੇ ਬੇਸ਼ੱਕ ਟਿਕਟ ਤੋਂ ਬਗੈਰ ਸਬਰ ਕਰ ਲਿਆ, ਉਹ ਕਹਿੰਦੇ ਘੱਟੋ ਘੱਟ ਤੁਹਾਡੇ ਤੁਹਾਡੀ ਤੇ ਫੱਟੀ ਪੋਚੀ ਹੈ ਨਾ ਇੱਕ ਵਾਰੀ ਬਸ। ਆ ਜਦੋਂ ਲੜਾਈਆਂ ਸ਼ੁਰੂ ਹੋ ਜਾਣ ਤੇ ਤੁਹਾਨੂੰ ਪਤਾ ਹੀ ਹੈ ਨੁਕਸਾਨ ਓਵਰਆਲ ਕਿਸ ਦਾ। ਕਾਂਗਰਸ ਵਧੀਆ ਲੱਗ ਰਹੀ ਸੀ, ਪੋਜੀਸ਼ਨ ਉਹਦੀ ਠੀਕ ਲੱਗ ਰਹੀ ਸੀਗੀ, ਪਰ ਜਿਸ ਤਰ੍ਹਾਂ ਮਾਹੌਲ ਬਣਿਆ ਪਿਆ, ਲੁਧਿਆਣਾ ਦੇਖ ਲਓ, ਜਲੰਧਰ ਦੇਖ ਲਓ, ਖਡੂਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਕਈ ਥਾਵਾਂ ਤੇ ਦੇਖ ਲਓ, ਇਹਨਾਂ ਦਾ ਆਪਸ ਦੇ ਵਿੱਚ ਇੱਕ ਕਾਂਟੋ ਕਲੇਸ਼ ਚੱਲ ਰਿਹਾ ਵਾ।
ਜੀ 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 ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਕਿ ਹੋਰ ਕਿਹਦਾ ਕਿਹਦਾ ਕਾਟੋ ਕਲੇਸ਼ ਚੱਲਦਾ ਮਿੰਟੂ ਜੀ ਇਸੇ ਤਰ੍ਹਾਂ ਦੇ ਨਾਲ, ਕਿਉਂਕਿ ਜਿੰਨੀ ਦੇਰ ਤੱਕ ਪੰਜਾਬ 'ਚ ਹੋਣਾ ਉਸੇ ਤਰ੍ਹਾਂ ਦੇ ਨਾਲ ਕੰਮ ਚੱਲਣਾ।
ਜੀ ਜੀ।